ਮੰਮੀ, ਪ੍ਰੈਸ ਫੜਨ ਲੱਗੀ ਹਾਂ ਤੇ ਹੱਥ ਹੀ ਸੜ ਗਿਆ ਮੇਰਾ।
ਹਾਏ ਹਾਏ, ਤੇ ਤੁਸੀਂ ਉੱਤੋਂ ਹੈਂਡਲ ਤੋਂ ਫੜਨੀ ਸੀ ਨਾ। ਮੈਂ ਤੇ ਸ਼ੂ ਲਾਇਆ ਸੀ, ਉਹ ਕਿਹੜਾ ਸ਼ੂ ਲੱਗਾ ਸੀ ਉੱਤੇ।
ਅੱਛਾ, ਸ਼ੂ ਲੱਥਿਆ ਵੀ ਆਪਣੇ ਹੱਥ ਸੜ ਗਿਆ।
ਮੈਨੂੰ ਪਿੰਦਰ ਇਦਾਂ ਲੱਗਣ ਡਿਆ ਜਿਵੇਂ ਇਹਨਾਂ ਦੋਵਾਂ ਨੇ ਨਾ ਰਲ ਕੇ ਸਾਨੂੰ ਤੰਗ ਕਰਨ ਦੀ ਕੋਸ਼ਿਸ਼ ਕਰਨ ਦੇ ਨੇ।
ਅੱਛਾ, ਫਿਰ ਟਾਈਮ ਨਾਲ ਪਹੁੰਚ ਗਏ ਸੀ। ਹੋਰ ਮੰਮੀ ਡੈਡੀ ਠੀਕ ਠਾਕ ਨੇ? ਅੱਛਾ ਅੱਛਾ, ਚਲ ਕੋਈ ਨਹੀਂ, ਰਹਿ ਲਓ ਤੁਸੀਂ, ਇੰਨੇ ਚਿਰਾਂ ਬਾਅਦ ਗਏ ਹੋ। ਕੋਈ ਨਹੀਂ, ਮੰਮੀ ਨੂੰ ਮੈਂ ਦੱਸ ਦਾਂਗੀ। ਹਾਂ, ਚਲ ਠੀਕ ਆ। ਇੰਜ ਕਰਨੀ ਆ, ਮੰਮੀ ਨੂੰ ਦੱਸਦੀ ਆ ਵੀ ਕਵਲ ਹੁਣਾਂ ਨੇ ਸਵੇਰੇ ਆਉਣਾ ਵਾ ਤੇ ਨਾਲੇ ਸਾਹਿਲ ਦੀ ਯੂਨੀਫਾਰਮ ਪਹਿਲਾਂ ਪ੍ਰੈਸ ਕਰ ਲਾਂ।
ਹੈਂ ਨਵਦੀਪ।
ਦੱਸੋ।
ਮੈਂ ਨਾ ਇੱਕ ਗੱਲ ਸੋਚਣ ਡਿਆ ਵੀ ਵੇਖ ਲੈ, 6 ਵਜੇ ਨੇ, ਜਿੱਦਣ ਤੈਨੂੰ ਛੁੱਟੀ ਹੋਏ ਨਾ ਤੇ ਦਿਨ ਮੇਰਾ ਤਾਂ ਮਸਾਂ ਹੀ ਲੰਘਦਾ ਵਾ। ਜੇ ਤੈਨੂੰ ਛੱਡਣ ਜਾਵਾਂ ਨਾ, ਸਵੇਰੇ ਘੰਟਾ ਕੁ ਲੰਘ ਜਾਂਦਾ ਵਾ, ਫੇਰ ਲੈਣ ਜਾਵਾਂ ਘੰਟਾ ਡੇਢ ਪਹਿਲਾਂ ਫੇਰ ਚੱਲ ਜਾਂਦਾ, ਤੇ ਦਿਨ ਇੱਦਾਂ ਹੀ ਲੰਘ ਜਾਂਦਾ। ਤੇ ਅੱਜ ਆਉਂਦਾ ਜਿੱਦਾਂ ਨਾ ਦਿਨ ਮੁੱਕਣ ਹੀ ਨਹੀਂ ਡਿਆ, ਵੇਖ ਲੈ।
ਤੁਹਾਡਾ ਤੇ ਮੁੱਕਣ ਨਹੀਂ ਦਿਆ ਨਾ, ਮੇਰਾ ਤੇ ਝੱਟ ਲੰਘ ਗਿਆ ਵਾ। ਮੈਨੂੰ ਪੁੱਛ ਕੇ ਵੇਖੋ ਜਿਹੜੀ ਉੱਥੇ 7-8 ਘੰਟੇ ਲਗਾਤਾਰ ਬੈਠੀ ਰਹਿੰਦੀ ਆ ਇੱਕੋ ਜਗ੍ਹਾ ਤੇ। ਮੈਨੂੰ ਤੇ ਜਿੱਦਣ ਛੁੱਟੀ ਹੋਈ ਨਾ, ਉਦਣ ਕਿਤੇ ਸੁੱਖ ਹੁੰਦਾ ਵਾ।
ਹਾਂ, ਪਹਿਲਾਂ ਵੀ ਇੱਦਾਂ ਹੁੰਦਾ ਸੀ ਜਦੋਂ ਆਪਾਂ ਨਿੱਕੇ ਹੁੰਦੇ ਹਾਂ, ਜਿੱਦਾਂ ਸਕੂਲੇ ਜਾਣਾ ਹੁੰਦਾ ਸੀ, ਉੱਥੇ ਮੈਂ ਹੁਣ ਤੇਰੀ ਗੱਲ ਸਮਝ ਗਿਆ, ਉੱਥੇ ਦਿਨ ਲੰਘਦਾ ਹੀ ਨਹੀਂ ਹੁੰਦਾ। ਤੇ ਜਿੱਦਣ ਘਰ ਹੁੰਦੇ ਛੁੱਟੀ ਹੁੰਦੀ ਸੀ, ਉਦੋਂ ਪਤਾ ਨਾ ਲੱਗਣਾ ਕਦੋਂ 12 ਵੱਜ ਗਏ, ਹਨਾ?
ਸਹੀ ਗੱਲ ਆ।
ਤੇ ਟਾਈਮ ਇੰਨਾ ਹੋ ਗਿਆ ਤੇ ਉਹਨਾਂ ਦੀ ਗੱਲ ਕਰ, ਉਹ ਅਜੇ ਤੱਕ ਨਹੀਂ ਆਏ।
ਉਹਨਾਂ ਨੇ ਮੈਨੂੰ ਲੱਗਦਾ ਆਉਣਾ ਹੀ ਨਹੀਂ ਆ।
ਜੇ ਨਾ ਆਏ ਤੇ ਫੇਰ?
ਤੇ ਫਿਰ ਕੀ ਹੋਊਗਾ ਨਾ ਆਉਣਗੇ ਤੇ?
ਯਾਰ, ਮੱਝਾਂ ਚੋਣ ਆਇਆ ਪੈਣੀਆਂ ਨੇ।
ਤੁਸੀਂ ਧਾਰ ਕੱਢ ਲਿਓ।
ਤੇ ਸਾਹਿਲ ਪਤਾ ਨਹੀਂ ਕਿੱਥੇ ਗਿਆ ਈ, ਉਹਨੂੰ ਨਾਲ ਲਵਾਂਗਾ ਵੀ ਗਾਈਆਂ ਦੀ ਉਹ ਕੱਢ ਦੇਗਾ ਤੇ ਮੱਝਾਂ ਦੀ ਮੈਂ ਕੱਢ ਲਾਂਗਾ, ਹਨਾ?
ਚਲ ਵੇਖ ਲਿਓ, ਉਹਨੂੰ ਨਾਲ ਲੈ ਲਿਓ।
ਲੈ ਆ ਹੀ ਗਿਆ ਈ ਉਹ, ਜਿਹਨੂੰ ਯਾਦ ਕਰਨ ਡਏ ਆ।
ਤੁਸੀਂ ਮਾਰੋ ਇਹਦੇ ਨਾਲ ਗੱਲਾਂ ਬਾਤਾਂ ਤੇ ਮੈਂ ਨਾ ਕੱਪੜੇ ਪ੍ਰੈਸ ਕਰ ਲੈਂਦੀ ਆ, ਫਿਰ ਬਾਅਦ ਵਿੱਚ ਸਵੇਰੇ ਹੁੰਦੇ ਹੀ ਨਹੀਂ ਆ।
ਚੱਲ ਕਰ ਲਾ।
ਕੀ ਕਰਨ ਡਏ ਚਾਚੂ?
ਕਰਨਾ ਕੀ, ਵੇਲਾ ਵਿਹਲੇ ਹੀ। ਤੂੰ ਕਿੱਧਰੋਂ ਆਇਆ?
ਮੈਂ ਇੱਥੇ ਮੁੰਡਾ ਆਇਆ ਸਕੂਲ ਦਾ ਮਿਲਣ ਤੇ ਉਹਦੇ ਲਾਗੇ ਖਲੋਤਾ ਹਾਂ ਘੜੀ।
ਅੱਛਾ, ਤੇ ਹਵੇਲੀ ਵੱਲ ਨੂੰ ਨਾ ਗਿਆ?
ਨਹੀਂ, ਮੈਂ ਨਹੀਂ ਗਿਆ।
ਚੱਲੀਏ ਯਾਰ, ਉਹ ਤੇ ਆਇਆ ਨਹੀਂ ਉਹ।
ਚਾਚੂ?
ਆਹੋ।
ਹਾਂ, ਤੇ ਕੀ ਕਰਨਾ?
ਮੱਝਾਂ ਚੋਣ ਵਾਲੀਆਂ ਨੇ ਤੇ ਤੂੰ ਗਾਈਆਂ ਚੋਈ ਜਾਈਂ, ਮੈਂ ਮੱਝਾਂ ਚੋ ਲਾਂਗਾ।
ਵੇਖ ਲਓ, ਇਦਾਂ ਕਰ ਲੈਂਦੇ ਆ।
ਚੱਲੀਏ ਫਿਰ?
ਚਲੋ ਆ ਜਾਓ ਫਿਰ।
ਚੱਲ ਜਾ ਅੰਦਰੋਂ ਨਾ ਬਾਲਟੀਆਂ ਫੜ ਲਿਆ।
ਠੀਕ।
ਚਲ, ਸੂਟ ਤੇ ਪ੍ਰੈਸ ਹੋ ਗਿਆ। ਹੁਣ ਪ੍ਰੈਸ ਠੰਡੀ ਹੋ ਗਈ ਨਾ ਤੇ ਫੇਰ ਹੀ ਇਹਨੂੰ ਰੱਖਾਂਗੇ। ਓਨਾ ਚਿਰ ਬਾਹਰ ਜਾ ਕੇ ਘੜੀ ਬਹਿੰਦੀ ਹਾਂ।
ਮੰਮੀ, ਲੰਮੇ ਪਏ ਹੋ?
ਸੰਦੀਪ, ਸਿਰ ਪੀੜ ਹੋਣ ਡਈ ਸੀ ਤੇ ਜਰਾ ਕੁ ਲੰਮੇ ਪਈ ਆ ਤੇ ਅੱਖੀਂ ਲੱਗ ਗਈ।
ਮੰਮੀ, ਕਵਲ ਹੁਣਾਂ ਦਾ ਨਾ ਫੋਨ ਆਇਆ ਸੀ।
ਕੀ ਆਂਦੇ ਨੇ ਉਹ?
ਉਹ ਆਖਣ ਡਈ ਵੀ ਸਾਡੇ ਕੋਲ ਅੱਜ ਨਹੀਂ ਆਇਆ ਜਾਣਾ, ਸਵੇਰੇ ਆਵਾਂਗੇ।
ਨਹੀਂ, ਇੱਥੋਂ ਤੇ ਕਹਿ ਕੇ ਗਈ ਵੀ ਅਸੀਂ ਦਿਹਾੜੀ 'ਚ ਆ ਜਾਵਾਂਗੇ।
ਮੰਮੀ, ਉਹਨਾਂ ਨੇ ਤੇ ਆ ਜਾਣਾ ਸੀ, ਪਰ ਕਵਲ ਦੀ ਨਾ ਮੰਮੀ ਨੇ ਜ਼ੋਰ ਦੇ ਕੇ ਰੱਖ ਲਿਆ ਤੇ ਕਵਲ ਮੇਰੇ ਨਾਲ ਗੱਲ ਕਰਨ ਡਈ ਸੀ ਕਿ ਦੀਦੀ, ਫੇਰ ਹੁਣ ਕੀ ਕਰੀਏ? ਤੇ ਮੈਂ ਕਿਹਾ ਚੱਲ ਕੋਈ ਨਹੀਂ, ਇੰਨੇ ਚਿਰਾਂ ਬਾਅਦ ਤੇ ਤੁਸੀਂ ਗਏ ਹੋ ਤੇ ਰਾਤ ਰਹਿ ਲਿਓ, ਸਵੇਰੇ ਸਵਖਤੇ ਹੀ ਆ ਜਿਓ।
ਅੱਛਾ ਸੰਦੀਪ, ਉਹਨਾਂ ਨੂੰ ਆਹ ਦੱਸਿਆ ਵੀ ਪਿੰਦਰ ਹੋਰਾਂ ਹੀ ਜਾਣਾ ਸੀ ਤੇ ਤੁਸੀਂ ਗੱਡੀ ਲੈ ਗਏ ਹੋ?
ਨਹੀਂ ਮੰਮੀ, ਮੈਂ ਤੇ ਨਹੀਂ ਉਹਨਾਂ ਨੂੰ ਦੱਸਿਆ।
ਚੱਲ ਫਿਰ ਕੋਈ ਗੱਲ ਨਹੀਂ, ਜਦੋਂ ਆਉਣਗੇ ਨਾ ਫੇਰ ਉਹਨਾਂ ਨਾਲ ਗੱਲ ਕਰਾਂਗੇ ਤੇ ਤੂੰ ਹੁਣ ਰੋਟੀ ਪਾਣੀ ਦੀ ਤਿਆਰੀ ਕਰ ਲੈ।
ਕੋਈ ਨਹੀਂ ਮੰਮੀ, ਰੋਟੀ ਮੈਂ ਬਾਅਦ 'ਚ ਬਣਾਉਣੀ ਆ ਤੇ ਮੈਂ ਕਹਿਣ ਡਈ ਹਾਂ ਪਹਿਲਾਂ ਸਹਿਲ ਦੀ ਯੂਨੀਫਾਰਮ ਪ੍ਰੈਸ ਕਰ ਲੈਣੀ ਆ, ਤੇ ਤੁਸੀਂ ਕਿਤੇ ਪ੍ਰੈਸ ਨਹੀਂ ਵੇਖੀ?
ਪ੍ਰੈਸ ਤੇ ਜਾਂ ਤੂੰ ਕਰਨੀ ਤੇ ਜਾਂ ਨਾ ਕਰਨੀ ਹੈ, ਤੇ ਉੱਥੇ ਪਿੰਦਰ ਕੇ ਅੰਦਰ ਹੋਣੀ ਹੈ ਪਈ।
ਚਲੋ ਫਿਰ ਮੈਂ ਵੇਖ ਲੈਣੀ ਆ। ਲੈ, ਪ੍ਰੈਸ ਤੇ ਆ ਪਈ ਆ। ਹਾਏ ਹਾਏ, ਮੇਰਾ ਹੱਥ! ਹਾਏ ਮੰਮੀ, ਮੇਰਾ ਹੱਥ ਸੜ ਗਿਆ।
ਹੈਂ, ਲੱਗਦਾ ਜਿਵੇਂ ਸੰਦੀਪ ਦੀ ਆਵਾਜ਼ ਆਉਣ ਡਈ। ਸੰਦੀਪ, ਕੀ ਹੋਇਆ? ਮੈਂ ਤੇ ਤੇਰੀ ਆਵਾਜ਼ ਸੁਣ ਕੇ ਦੌੜੀ ਆਈ ਆ।
ਮੰਮੀ, ਪ੍ਰੈਸ ਫੜਨ ਲੱਗੀ ਹਾਂ ਤੇ ਹੱਥ ਹੀ ਸੜ ਗਿਆ ਮੇਰਾ।
ਆਹੇ, ਆ ਤੇ ਤਲੀ ਸੜ ਗਈ ਏ। ਏਦਾਂ ਕਰਨੀ ਆ ਵੀ ਕੋਲਗੇਟ ਲਿਆਉਣੀ ਆ ਤੇ ਉਹ ਉੱਤੇ ਲਾ, ਠੰਡੀ ਹੁੰਦੀ ਐ। ਨਾਲੇ ਸਹਿਲ ਨੂੰ ਆਹਨੀ ਆ ਵੀ ਤੇਰੇ ਨਾਲ ਜਾਏ ਤੇ ਦਵਾਈ ਲੈ ਆਓ। ਤੇ ਨਾਲੇ ਐਸ ਵੇਲੇ ਕਿਹਨੇ ਲਾ ਦਿੱਤੀ ਪ੍ਰੈਸ? ਨਾ ਉਹ ਤੇ ਸਵੇਰੇ ਕੱਪੜੇ ਪ੍ਰੈਸ ਕਰਦੀ ਐ।
ਮੰਮੀ, ਮੈਨੂੰ ਨਹੀਂ ਪਤਾ।
ਚੱਲ ਮੈਂ ਆਨੀ ਆ ਉਹਨੂੰ।
ਮੰਮੀ, ਕਿੱਥੇ ਚੱਲੇ ਜੇ?
ਮੈਂ ਚੱਲੀ ਆ ਸਹਿਲ ਨੂੰ ਸੱਦਣ।
ਕਿਉਂ, ਕੀ ਗੱਲ ਹੋਈ ਹੈ?
ਉਹਦੀ ਮੰਮੀ ਦਾ ਨਾ ਹੱਥ ਸੜ ਗਿਆ ਤੇ ਪ੍ਰੈਸ ਤੂੰ ਲਾਈ ਸੀ?
ਹਾਂਜੀ ਮੰਮੀ, ਮੈਂ ਨਾ ਆਪਣਾ ਸੂਟ ਪ੍ਰੈਸ ਕਰਨ ਡਈ ਹਾਂ ਤੇ ਉੱਥੇ ਰੱਖ ਕੇ ਆਈ ਹਾਂ।
ਉਹਨੂੰ ਪਤਾ ਨਹੀਂ ਸੀ, ਉਹਨੇ ਫੜੀ ਤੇ ਉਹਦਾ ਹੱਥ ਸੜ ਗਿਆ ਤੇ ਮੈਂ ਉਹਨੂੰ ਆਹਨੀ ਆ ਵੀ ਉਹਦੇ ਨਾਲ ਜਾ, ਦਵਾਈ ਲੈ ਕੇ ਆ।
ਮੰਮੀ, ਜ਼ਿਆਦਾ ਤਾਂ ਨਹੀਂ ਸੜਿਆ?
ਜ਼ਿਆਦਾ ਹੀ ਸੜ ਗਿਆ ਵਾ ਕਿ।
ਅੱਛਾ, ਚਲੋ ਠੀਕ ਹੈ ਫਿਰ, ਤੁਸੀਂ ਬੁਲਾ ਲਿਆਓ ਉਹਨੂੰ। ਦੀਦੀ, ਤੁਹਾਡਾ ਹੱਥ ਕਿੱਦਾਂ ਸੜ ਗਿਆ? ਮੈਨੂੰ ਮੰਮੀ ਦੱਸਣ ਡਏ ਸੀ।
ਮੈਨੂੰ ਪਤਾ ਨਹੀਂ ਵੀ ਪ੍ਰੈਸ ਗਰਮ ਆ ਕਿ ਠੰਡੀ, ਮੈਂ ਹੱਥ 'ਚ ਫੜ ਲਈ।
ਹਾਏ ਹਾਏ, ਤੇ ਤੁਸੀਂ ਉੱਤੋਂ ਹੈਂਡਲ ਤੋਂ ਫੜਨੀ ਸੀ ਨਾ। ਮੈਂ ਤਾਂ ਆਪਣਾ ਸੂਟ ਪ੍ਰੈਸ ਕਰਕੇ ਤੇ ਇੱਥੇ ਹੀ ਰੱਖ ਗਈ। ਤੁਹਾਨੂੰ ਵੀ ਪਤਾ ਉਦਾਂ ਪ੍ਰੈਸ ਉੱਥੇ ਪਈ ਹੁੰਦੀ ਹੈ ਦਰਾਜ਼ ਦੇ ਵਿੱਚ।
ਮੈਨੂੰ ਕੀ ਪਤਾ ਸੀ, ਮੈਂ ਸੋਚਿਆ ਤੂੰ ਸਵੇਰ ਦੇ ਕੱਪੜੇ ਪ੍ਰੈਸ ਕੀਤੇ ਆ ਤੇ ਹੁਣ ਠੰਡੀ ਹੋ ਗਈ ਹੋਣੀ ਆ, ਮੈਂ ਤੇ ਅੱਗੋਂ ਹੀ ਫੜ ਲਈ।
ਮੈਂ ਜਦੋਂ ਸਵੇਰੇ ਕਰਦੀ ਆ ਨਾ ਤੇ ਉਦੋਂ ਦਿਲ ਹੀ ਨਹੀਂ ਕਰਦਾ, ਨਾਲੇ ਟਾਈਮ ਵੀ ਥੋੜਾ ਹੁੰਦਾ ਵਾ ਤੇ ਮੈਂ ਕਿਹਾ ਚਲ ਹੁਣ ਵਿਹਲੀ ਤੇ ਹੁਣ ਹੀ ਕਰਕੇ ਰੱਖ ਲੈਂਦੀ ਆ। ਤੇ ਚਲੋ।
ਕੋਈ ਨਹੀਂ, ਮੰਮੀ ਗਈ ਆ ਸਾਹਿਲ ਵੱਲ, ਹੁਣ ਜਾਂਦੇ ਆ ਦਵਾਈ ਲੈਣ।
ਚਲੋ ਕੋਈ ਨਹੀਂ, ਲੈ ਆਓ ਦਵਾਈ ਫਿਰ।
ਸਾਹਿਲ, ਧਾਰਾਂ ਕੱਢੀਆਂ ਗਈਆਂ ਨੇ?
ਨਹੀਂ ਮੰਮੀ, ਇੱਕ ਦੀ ਕੱਢੀ, ਦੂਜੀ ਦੀ ਅਜੇ ਕੱਢਣੀ ਹੈ।
ਚੱਲ ਰਹਿਣ ਦੇ ਤੂੰ, ਆਪੇ ਪਿੰਦਰ ਕੱਢ ਲੇਗਾ। ਤੇ ਤੇਰੀ ਮੰਮੀ ਦਾ ਨਾ ਹੱਥ ਸੜ ਗਿਆ ਵਾ।
ਉਹ ਕਿੱਦਾਂ?
ਉਹ ਪ੍ਰੈਸ ਲੱਗੀ ਸੀ ਕਰਨ ਤੇ ਉਹਦਾ ਹੱਥ ਸਾਰਾ ਸੜ ਗਿਆ। ਤੇ ਚੱਲ ਆ, ਉਹਦੇ ਨਾਲ ਦਵਾਈ ਲੈ ਆ, ਫਿਰ ਪਿੰਦਰ ਕੱਢ ਲੈਂਦਾ ਵਾ।
ਚਲੋ ਤੁਸੀਂ, ਮੈਂ ਪਿੰਦਰ ਵੀਰ ਨੂੰ ਦੱਸਵਾਂ।
ਚੱਲ ਠੀਕ ਹੈ।
ਚਾਚੂ, ਧਾਰਾਂ ਕੱਢ ਲਓ, ਮੈਂ ਘਰ ਚੱਲਿਆ ਜੇ।
ਘਰ ਚੱਲਿਆ ਵਾਂ? ਕੀ ਆਖਣ ਡਈ ਮੰਮੀ, ਕੋਈ ਕੰਮ ਏ?
ਮੰਮੀ ਆਖਣ ਡੇ ਵੀ ਹੱਥ ਸੜ ਗਿਆ ਮੇਰੀ ਮੰਮੀ ਦਾ ਪ੍ਰੈਸ ਨਾਲ, ਤੇ ਉਹ ਦਵਾਈ ਲੈਣ ਜਾਣਾ ਪੈਣਾ ਵਾ।
ਪ੍ਰੈਸ ਨਾਲ ਹੱਥ ਸੜ ਗਿਆ?
ਹਾਂ, ਹੁਣ ਪਤਾ ਨਹੀਂ ਕੀ ਗੱਲ ਬਣੀ, ਜਾ ਕੇ ਪਤਾ ਲੱਗਣੀ ਹੈ।
ਚੱਲ ਜਾ ਫਿਰ, ਕੋਈ ਗੱਲ ਨਹੀਂ, ਦਵਾਈ ਤੇ ਲਿਆਉਣੀ ਪੈਣੀ, ਮੈਂ ਕਰ ਲੈਣਾ ਵਾ।
ਤੇ ਤੁਸੀਂ ਪੱਠੇ ਰਹਿਣ ਦਿਓ ਤੇ ਉਹ ਧਾਰ ਕੱਢ ਲਓ ਹੁਣ।
ਉਹ ਪੱਠੇ ਨਹੀਂ ਪਾਉਣ ਲੱਗਾ, ਆਉਣਾ ਇੱਕ ਮੱਝ ਨਹੀਂ ਉਹ ਮਿਲਣ ਡਈ, ਤੇ ਮੈਂ ਕਿਹਾ ਵੰਡਾ ਪਾ ਕੇ ਤੇ ਫਿਰ ਵੇਖਣਾ ਸ਼ਾਇਦ ਮਿਲ ਹੀ ਪਏ।
ਚਲੋ ਇਦਾਂ ਕਰ ਲਓ, ਤੇ ਇੱਧਰਲੀ ਗਾਂ ਦੀ ਕੱਢਤੀ ਤੇ ਉਹ ਪਰਲੀ ਦੀ ਰਹਿੰਦੀ ਹੈ।
ਕੋਈ ਨਹੀਂ, ਕੋਈ ਨਹੀਂ, ਮੈਂ ਕਰ ਲੈਣਾ, ਜਾ ਤੂੰ ਫਿਰ, ਕੋਈ ਨਹੀਂ।
ਠੀਕ।
ਤੇ ਧਿਆਨ ਨਾਲ ਜਾਈਂ ਚੰਗਾ।
ਹਾਂ, ਕੋਈ ਨਹੀਂ।
ਸੰਦੀਪ, ਜ਼ਿਆਦਾ ਤਾਂ ਨਹੀਂ ਪੀੜ ਹੋਣ ਡਈ ਹੱਥ ਨੂੰ?
ਮੰਮੀ, ਸਾਰੇ ਹੱਥ ਤੇ ਸਾੜ ਪੈਣ ਡਿਆ ਤੇ ਨਾਲੇ ਸਾਰੀ ਬਾਂਹ 'ਚ ਪੀੜ ਹੋਣ ਡਈ ਆ।
ਮੈਂ ਸਹਿਲ ਨੂੰ ਆਖ ਕੇ ਆਈ ਹਾਂ ਤੇ ਆਂਦਾ ਮੈਂ ਆਉਣਾ ਵਾਂ।
ਮੰਮਾ, ਇੱਧਰ ਨੂੰ ਕਰੋ ਹੱਥ। ਆਹ ਤੁਸੀਂ ਵਾਹਵਾ ਸੜਾ ਲਿਆ, ਤੁਹਾਨੂੰ ਪਤਾ ਨੀ ਲੱਗਾ ਵਾ?
ਨਾ ਸਾਹਿਲ, ਮੈਨੂੰ ਪਤਾ ਨਹੀਂ ਲੱਗਾ ਕਿ ਪ੍ਰੈਸ ਗਰਮ ਆ ਕਿ ਠੰਡੀ ਆ।
ਕਰਨ ਕੀ ਲੱਗੇ ਹੋ?
ਮੈਂ ਕਿਹਾ ਤੇਰੀ ਚੱਲ ਯੂਨੀਫਾਰਮ ਪ੍ਰੈਸ ਕਰ ਦਿੰਨੀ ਆ, ਸਵੇਰੇ ਫੇਰ ਨਹੀਂ ਟਾਈਮ ਲੱਗਣਾ, ਤੇਰੀ ਕਵਲ ਚਾਚੀ ਨਹੀਂ ਨਾ ਆਈ, ਤੇ ਮੈਂ ਕਿਹਾ ਚੱਲ ਸਵੇਰੇ ਕੰਮ ਬੜਾ ਹੋਣਾ ਤੇ ਮੈਂ ਪ੍ਰੈਸ ਕਰ ਦਿੰਨੀ ਆ, ਮੈਨੂੰ ਕੀ ਪਤਾ ਸੀ ਵੀ ਗਰਮ ਆ।
ਤੇ ਤੁਹਾਡਾ ਰੋਜ਼ ਦਾ ਕੰਮ ਹੈ, ਤੁਸੀਂ ਵੇਖ ਤਾਂ ਲੈਂਦੇ ਵੀ ਗਰਮ ਹੈਗੀ ਹੈ ਕਿ ਨਹੀਂ। ਹੁਣ ਆ ਵਾਧੂ ਦਾ ਪੰਗਾ ਪਾ ਲਿਆ ਜੇ।
ਚੱਲ ਫਿਰ ਦਵਾਈ ਲੈ ਆਈਏ।
ਚਲੋ ਉੱਠੋ, ਤੇ ਮੰਮੀ ਪੈਸੇ ਦੇ ਦਿਓ ਹਾਂ ਥੋੜੇ ਜਿਹੇ।
ਹਾਂ ਚਲੋ, ਤੁਸੀਂ ਮੋਟਰਸਾਈਕਲ ਸਟਾਰਟ ਕਰੋ ਤੇ ਮੈਂ ਹੁਣੇ ਪੈਸੇ ਕੱਢ ਕੇ ਲਿਆਉਣੀ ਆ।
ਚਲੋ ਚਲੋ, ਆਓ ਹੁਣ।
ਸਹਿਲ, ਆਹ ਲੈ 500 ਰੁਪਈਆ, ਬੜਾ ਵਾ?
ਹਾਂਜੀ ਮੰਮੀ, ਸਰ ਜਾਣਾ।
ਤੇ ਪੁੱਤ ਧਿਆਨ ਨਾਲ ਜਾਈਂ, ਸ਼ਾਮਾਂ ਪੈ ਗਈਆਂ ਨੇ ਤੇ ਹਨੇਰਾ ਹੋ ਜਾਣਾ ਤੇ ਆਉਂਦਿਆਂ ਤੁਹਾਨੂੰ ਲਾਈਟਾਂ ਪੈਣੀਆਂ ਨੇ।
ਕੋਈ ਨਹੀਂ ਮੰਮੀ, ਧਿਆਨ ਨਾਲ ਹੀ।
ਹਾਂ, ਇਹ ਯਾਦ ਰੱਖੀਂ।
ਹਾਂ ਮੰਮੀ।
ਨਵ, ਕੀ ਖਾਣ ਡਈ ਮੇਰੀ ਧੀ?
ਮੰਮੀ, ਕੁਛ ਨਹੀਂ, ਭੁੱਖ ਲੱਗੀ ਸੀ ਤੇ ਮੈਨੂੰ ਆ ਰਸੋਈ 'ਚ ਲੱਭਾ ਤੇ ਮੈਂ ਕਿਹਾ ਚੱਲ ਖਾ ਲੈਂਦੀ ਆ।
ਤੇ ਏਦਾਂ ਕਰ ਵੀ ਕਵਲ ਦਾ ਤੇ ਫੋਨ ਆਇਆ, ਉਹਨਾਂ ਨੇ ਅੱਜ ਆਉਣਾ ਨਹੀਂਗਾ।
ਕਿਉਂ ਮੰਮੀ, ਆਉਣਾ ਕਿਉਂ ਨਹੀਂ ਉਹਨਾਂ ਨੇ?
ਉਹਨਾਂ ਦਾ ਫੋਨ ਆਇਆ ਵੀ ਚੱਲ ਉਹਨਾਂ ਰਾਤ ਰਹਿਣਾ, ਉਹਨਾਂ ਰੱਖ ਲਿਆ ਉਹਦੀ ਮੰਮੀ ਨੇ।
ਅੱਛਾ ਅੱਛਾ, ਠੀਕ ਆ।
ਤੇ ਤੂੰ ਹੁਣ ਮੇਰੀ ਧੀ ਏਦਾਂ ਕਰ ਵੀ ਸ਼ਾਮਾਂ ਦਾ ਕੰਮ ਧੰਦਾ ਕਰ ਲੈ।
ਕੋਈ ਨਹੀਂ ਮੰਮੀ, ਦੀਦੀ ਨੇ ਆ ਹੀ ਜਾਣਾ ਦਵਾਈ ਲੈ ਕੇ, ਉਹ ਆਪੇ ਕਰ ਲੈਣਗੇ।
ਉਹਦਾ ਤੇ ਨਵ ਹੱਥ ਸੜਿਆ ਵਾ ਤੇ ਹੱਥ ਵੀ ਸੱਜਾ ਵਾ, ਤੇ ਉਹਦੇ ਕੋਲ ਕੰਮ ਕਿੱਥੇ ਹੋਣਾ ਵਾ? ਤੇ ਤੂੰ ਏਦਾਂ ਕਰ ਮੇਰੀ ਧੀ ਵੀ ਤੂੰ ਦਾਲ ਸਬਜ਼ੀ ਬਣਾ ਲੈ ਤੇ ਨਾਲੇ ਫੁਲਕੇ ਲਾ ਲੈ, ਤੇ ਮੈਂ ਤੇਰੇ ਲਾਗੇ ਨਾ ਹੋਰ ਕੰਮ ਧੰਦਾ ਕਰ ਦਿਆਂਗੀ, ਨਾਲੇ ਮੈਂ ਫੜਾ ਵੀ ਦਿਆਂਗੀ।
ਮੰਮੀ, ਕਰ ਤੇ ਮੈਂ ਦਵਾਂ, ਪਰ ਇੰਨਾ ਕੰਮ ਮੈਂ ਇਕੱਲੀ ਕਿੱਦਾਂ ਕਰਾਂਗੀ? ਮੇਰਾ ਤੇ ਹਲੇ ਆਪਣਾ ਹੀ ਵਾਹਵਾ ਕੰਮ ਰਹਿੰਦਾ ਸੀ, ਮੈਂ ਫਾਈਲਾਂ ਬਣਾਉਣੀਆਂ ਸੀ।
ਤੇ ਜੇ ਮੈਂ ਇਹ ਕਰਨ ਲੱਗ ਪਈ ਤੇ ਉਹ ਕਿਹੜੇ ਵੇਲੇ ਬਣਾਵਾਂਗੀ?
ਤੂੰ ਨਾ ਪਹਿਲਾਂ ਸਾਰਾ ਆਪਣਾ ਅੰਨ ਪਾਣੀ ਕਰ ਲੈ ਤੇ ਮੁੜ ਕੇ ਬਾਅਦ ਚੋਂ ਬਣਾ ਲਵੀਂ।
ਮੰਮੀ, ਕਰ ਤੇ ਮੈਂ ਦਵਾਂ, ਮੁੜ ਕੇ ਮੈਨੂੰ ਆਪਣਾ ਕੰਮ ਕਰਦਿਆਂ ਅੱਧੀ ਰਾਤ ਹੋ ਜਾਣੀ ਆ। ਤੇ ਮੈਂ ਨਾ ਇਦਾਂ ਕਰਦੀ ਆ, ਸਬਜ਼ੀ ਬਣਾ ਦਿੰਦੀ ਆ ਕੋਈ ਤੇ ਆਟਾ ਗੁੰਨ ਦਿੰਦੀ ਆ ਤੇ ਤੁਸੀਂ ਫੁਲਕੇ ਲਾ ਲਿਓ ਹਾਂ, ਤੇ ਜਦੋਂ ਦੀਦੀ ਆਉਣਗੇ ਨਾ ਆਪੇ ਉਹ ਫੜਾ ਦੇਣਗੇ।
ਪੁੱਤ, ਤੈਨੂੰ ਪਤਾ ਵੀ ਮੇਰੇ ਕੋਲੋਂ ਇੰਨਾ ਚਿਰ ਖਲੋਤਾ ਨਹੀਂ ਜਾਂਦਾ। ਤੂੰ ਫਟਾਫਟ ਲਾ ਦੇ ਜਾਂ ਮੈਂ ਤੇਰੇ ਨਾਲ ਨਾ ਹੋਰ ਉੱਤੋਂ ਉੱਤੋਂ ਕੰਮ ਕਰਾ ਲੈਂਦੀ ਹਾਂ ਤੇ ਨਾਲੇ ਉਹਨਾਂ ਨੂੰ ਦੇ ਵੀ ਦੇਣੇ, ਬਾਅਦ ਚ ਤੂੰ ਵਿਹਲੀ ਹੋ ਕੇ ਤੇ ਸਾਰਾ ਕੰਮ ਕਰ ਲਈਂ ਆਪਣਾ।
ਚਲੋ ਠੀਕ ਹੈ ਮੰਮੀ, ਪਰ ਐਡੀ ਗਲਤ ਨਹੀਂ ਉਹ ਵੀ ਉਹ ਨਿਆਣੇ ਸੀ, ਉਹਨਾਂ ਨੂੰ ਨਹੀਂ ਪਤਾ ਲੱਗਦਾ ਪ੍ਰੈਸ ਇੱਥੇ ਪਈ ਹੈ ਤੇ ਗਰਮ ਹੋਊਗੀ, ਉਦਾਂ ਤੇ ਉੱਧਰ ਪਈ ਹੁੰਦੀ ਆ। ਉਹਨਾਂ ਨੇ ਮੈਨੂੰ ਲੱਗਦਾ ਜਾਣ ਬੁੱਝ ਕੇ ਆਪਣਾ ਹੱਥ ਸਾੜਿਆ ਵਾ।
ਪੁੱਤ, ਜਾਣ ਬੁੱਝ ਕੇ ਕੌਣ ਇਹੋ ਜਿਹਾ ਕੰਮ ਕਰਦਾ? ਰੋਜ਼ ਦੇ ਕੰਮ ਕਰਨ ਵਾਲੀਆਂ ਹੁੰਦੀਆਂ ਜੇ ਤੁਸੀਂ, ਸਿਆਣੀਆਂ ਹੋ ਆਪਣੇ ਆਪ ਵਿੱਚ ਤੁਸੀਂ, ਤੇ ਸਿਆਣਾ ਬੰਦਾ ਜਿਹੜਾ ਨਾ ਆਪਣੇ ਆਪ 'ਚ ਕਦੀ ਵੀ ਨਹੀਂ ਇਹੋ ਜਿਹੀ ਗਲਤੀ ਕਰਦਾ।
ਚਲੋ ਮੰਮੀ ਠੀਕ ਹੈ, ਮੈਂ ਕਰ ਦਿੰਦੀ ਆ, ਪਰ ਉਹਨਾਂ ਨੂੰ ਕਿਹਾ ਕਰੋ ਗਾਂਹ ਤੋਂ ਧਿਆਨ ਨਾਲ ਕੋਈ ਵੀ ਕੰਮ ਕਰੇਗਾ ਨਾ, ਮੈਂ ਆਪਣਾ ਵੀ ਕਰਨਾ ਹੁੰਦਾ ਵਾ।
ਮੰਮੀ, ਉਹ ਦੋਧੀ ਆ ਗਿਆ ਸੀ, ਮੈਂ ਦੁੱਧ ਫੜਾਤਾ ਸੀ, ਤਾਂ 2-2.5 ਕਿਲੋ ਵਧਾ ਕੇ ਲਿਆਂਦਾ, ਬੜਾ ਇਹਨਾਂ ਦਾ?
ਬੜਾ ਇੰਨਾ ਵਾਧੂ ਹੈ ਤੇ ਸਵੇਰ ਦਾ ਵੀ ਹੈਗਾ ਵਾ।
ਠੀਕ ਆ, ਮੈਨੂੰ ਪਤਾ ਨਹੀਂ ਕਿੰਨਾ ਰੱਖਦੇ ਇਸ ਵੇਲੇ।
ਨਹੀਂ ਨਹੀਂ, ਇੰਨਾ ਹੀ ਬੜਾ ਵਾ।
ਠੀਕ, ਤੇ ਗਏ ਸਾਹਿਲ ਹੋਣੀਂ ਦਵਾਈ ਲੈਣ?
ਹਾਂ, ਗਏ ਨੇ।
ਤੇ ਹੱਥ ਜ਼ਿਆਦਾ ਤੇ ਨਹੀਂ ਸੜਿਆ ਕਿਤੇ?
ਜ਼ਿਆਦਾ ਹੀ ਸੜਿਆ ਵਾ ਪੁੱਤ, ਹੁਣ ਕੀ ਪਤਾ ਪੱਟੀ ਕਰਨੀ ਨੇ ਕਿ ਜਾਂ ਦਵਾਈ ਲੈ ਕੇ ਆਉਣਾ ਨਿਰੀ।
ਅੱਛਾ, ਮੰਮੀ, ਸੜ ਕਿੱਦਾਂ ਗਿਆ?
ਸੜ ਪੁੱਤ ਪ੍ਰੈਸ ਲੱਗੀ ਸੀ।
ਅੱਛਾ।
ਉਹ ਨਵ ਨੇ ਕਿਤੇ ਸੂਟ ਪ੍ਰੈਸ ਕੀਤਾ ਸੀ, ਉਹਨੂੰ ਨਹੀਂ ਸੀ ਪਤਾ।
ਲੈ।
ਉਹ ਜਦ ਰੋਜ਼ ਵਰਦੀ ਪ੍ਰੈਸ ਕਰਦੀ ਏ, ਉਹਨੇ ਜਾ ਕੇ ਫਟਾਫਟ ਹੱਥ ਲਾਇਆ ਤੇ ਹੱਥ ਸਾਰਾ ਹੀ ਸੜ ਗਿਆ ਤਲੀ।
ਤੁਹਾਡਾ ਭਲਾ ਜੇ, ਉਹਨਾਂ ਵੇਖਿਆ ਨਾ ਵੀ ਪ੍ਰੈਸ ਲੱਗੀ ਏ।
ਇਹੋ ਤੇ ਗਲਤੀ ਹੋਈ ਆ ਉਹਦੀ।
ਓਹੋ।
ਜੇ ਵੇਖ ਲੈਂਦੀ ਤੇ ਇੱਥੋਂ ਤੱਕ ਪਹੁੰਚਣਾ ਹੀ ਨਹੀਂ ਸੀ ਪੁੱਤ।
ਸਹੀ ਗੱਲ ਆ। ਚਲੋ ਕੋਈ ਨਹੀਂ, ਫਿਰ ਜਿਹੜਾ ਹੋਣਾ ਸੀ ਉਹ ਤਾਂ ਹੋ ਗਿਆ ਹਨਾ।
ਹਾਂ।
ਤੇ ਲਖਵਿੰਦਰ ਵੀਰ ਹੁਣੀ ਫਿਰ ਸਵੇਰੇ ਆਉਣਗੇ ਹੁਣ?
ਆਹੋ, ਸਵੇਰੇ ਆਉਣਗੇ, ਹੁਣ ਉਹਨਾਂ ਨੇ ਰੱਖ ਲਿਆ ਤੇ ਹੁਣ ਫਿਰ ਕੀ ਕਰੀਏ?
ਅੱਛਾ।
ਹਾਂ।
ਮੈਂ ਸੋਚਣ ਹੀ ਡਿਆ ਵੀ ਆਏ ਹੈ ਨਹੀਂ, ਭਾਵੇਂ ਸਵੇਰੇ ਹੀ ਆਉਣ।
ਆਹੋ, ਉਹਦੀ ਮੰਮੀ ਆਂਦੀ ਸੀ ਵੀ ਨਹੀਂ, ਅੱਜ ਤੁਹਾਨੂੰ ਰੱਖਣਾ ਹੀ ਰੱਖਣਾ, ਤੁਸੀਂ ਸਵੇਰੇ ਤੁਰ ਜਿਓ।
ਅੱਛਾ, ਚਲੋ ਫਿਰ ਠੀਕ, ਉਹਨੂੰ ਕਹਿਣਾ ਸਵੇਰੇ ਟਾਈਮ ਨਾਲ ਆ ਜਾਂਦਾ, ਧਾਰਾਂ ਧੂਰਾਂ ਆਣ ਕੇ ਕੱਢ ਲੈਂਦਾ ਆਪ ਹੀ। ਮੈਂ ਹੁਣ ਇੱਕ ਮੱਝ ਦੀ ਬੜੀ ਔਖੀ ਕੱਢ ਕੇ ਲਿਆਇਆ।
ਨਹੀਂ, ਮੈਂ ਆਖਾਂਗੀ ਉਹਨੂੰ।
ਫੋਨ ਕਰਿਓ ਸ਼ਾਮਾਂ ਨੂੰ।
ਹਾਂ, ਕਰ ਲਾਂਗੀ ਉਹਨੂੰ, ਮੈਂ ਆਖਾਂਗੀ ਟਾਈਮ ਨਾਲ ਆ ਜਿਓ, ਰਾਤ ਦੇ ਰਹਿ ਪਏ ਤਾਂ ਸਵੇਰੇ ਜਰਾ ਕੁ ਨਾ ਸਵਖਤੇ ਹੀ ਆ ਜਿਓ।
ਹਾਂ, ਕਿਹੜਾ ਮੋਟਰਸਾਈਕਲ ਤੇ ਆਉਣਾ, ਗੱਡੀ ਤੇ ਆਉਣਾ, ਟਾਈਮ ਨਾਲ ਉੱਠਣ ਤੇ ਤੁਰ ਪੈਣ।
ਗੱਡੀ ਤੇ ਆਉਣਾ। ਆਹੋ ਆਹੋ।
ਨਵਦੀਪ, ਕੀ ਕਰਨ ਡਈ?
ਕਰਨਾ ਕੀ ਆ, ਦਾਲ ਸਬਜ਼ੀ ਬਣਾਉਣ ਡਈ ਆ।
ਅੱਛਾ, ਤੇ ਭਾਬੀ ਦਾ ਹੱਥ ਵਾਹਵਾ ਸੜਿਆ ਸੀ?
ਵਾਹਵਾ ਹੀ ਸੜਿਆ ਵਾ।
ਤੈਨੂੰ ਪਤਾ ਨਾ ਲੱਗਾ? ਪ੍ਰੈਸ ਲਾ ਕੇ ਤੇ ਤੂੰ ਆਪ ਚੱਲ ਗਈ ਬਾਹਰ ਨੂੰ ਘਰੇ।
ਮੈਂ ਤੇ ਸ਼ੂ ਲਾਹਿਆ ਸੀ, ਉਹ ਕਿਹੜਾ ਸ਼ੂ ਲੱਗਾ ਸੀ ਉੱਤੇ।
ਅੱਛਾ, ਸ਼ੂ ਲੱਥਿਆ ਵੀ ਆਪਣੇ ਹੱਥ ਸੜ ਗਿਆ?
ਤੇ ਹੋਰ, ਉੱਥੇ ਪਈ, ਉਹਨਾਂ ਨੂੰ ਨਹੀਂ ਪਤਾ ਇੱਥੇ ਮੇਜ਼ ਤੇ ਰੱਖੀ ਹੈ ਤੇ ਕਿਸੇ ਨੇ ਪ੍ਰੈਸ ਕੀਤੇ ਹੋਣਗੇ ਕੱਪੜੇ ਤਾਂ ਹੀ ਰੱਖੀ ਹੈ।
ਮੰਮੀ ਤੇ ਕਹਿਣ ਡੇ ਸੀ ਲੱਗੀ ਸੀ।
ਕਿੱਥੇ ਲੱਗੀ ਸੀ? ਮੈਂ ਤੇ ਸ਼ੂ ਲਾਹਿਆ ਸੀ।
ਓਹੋ, ਤੇ
ਹੁਣ ਵੇਖੋ ਕਿੰਨਾ ਕੰਮ ਕਰਨ ਵਾਲਾ ਵਾ, ਮੈਨੂੰ ਸਾਰਾ ਮੈਨੂੰ ਹੁਣ ਕਰਨਾ ਪੈਣਾ ਵਾ।
ਹੁਣ ਕਰਨਾ ਤੇ ਪੈਣਾ, ਫਿਰ ਕਰਨਾ ਕੀ ਏ? ਉਹਨਾਂ ਵੀ ਨਹੀਂ ਆਉਣਾ ਦੂਜਿਆਂ, ਮੰਮੀ ਆਖਣ ਡਈ ਏ।
ਮੈਨੂੰ ਪਿੰਦਰ ਇਦਾਂ ਲੱਗਣ ਡਿਆ ਜਿਵੇਂ ਇਹਨਾਂ ਦੋਵਾਂ ਨੇ ਨਾ ਰਲ ਕੇ ਸਾਨੂੰ ਕੰਮ ਕਰਨ ਦੀ ਕੋਸ਼ਿਸ਼ ਕਰਨ ਦੇ ਨੇ।
ਉਹ ਨਹੀਂ, ਹੁਣ ਹੱਥ ਕੋਈ ਇਦਾਂ ਥੋੜਾ ਕੋਈ ਵੀ ਤੇਰੀ ਗੱਲ ਵੀ ਸਹੀ ਉਦਾਂ।
ਉਹ ਵੀ ਨਹੀਂ ਆਏ ਤੇ ਇਹਨਾਂ ਨੇ ਵੀ ਹੱਥ ਸਾੜ ਲਿਆ ਵਾ, ਤੁਹਾਨੂੰ ਵੀ ਸਾਰਾ ਉਧਰ ਕਰਨਾ ਪੈਣਾ ਤੇ ਇੱਧਰ ਮੈਨੂੰ ਵੀ ਕਰਨਾ ਪੈਣ ਡਿਆ ਵਾ।
ਉਹ ਮੈਂ ਤਾਂ ਆਪ ਬੜਾ ਤੰਗ ਆ, ਤੇ ਮੈਂ ਤੇ ਮੰਮੀ ਨੂੰ ਕਹਿ ਤਾ, ਮੈਂ ਕਿਹਾ ਰਾਤ ਨੂੰ ਫੋਨ ਕਰਿਓ ਤੇ ਉਹਨਾਂ ਨੂੰ ਕਿਹਾ ਵੀ ਸਵੇਰੇ ਟਾਈਮ ਨਾਲ ਆਇਓ।
ਮੇਰਾ ਤੇ ਹਾਲੇ ਆਪਣਾ ਵੀ ਬੜਾ ਕੰਮ ਕਰਨ ਵਾਲਾ ਪਿਆ, ਹੁਣ ਮੈਨੂੰ ਅੱਧੀ ਰਾਤ ਤੱਕ ਜਾਗਣਾ ਪੈਣਾ ਵਾ।
ਤੂੰ ਛੇਤੀ ਛੇਤੀ ਆ ਕਰ ਲੈ ਤੇ ਫੁਲਕੇ ਲਾ ਚਾਰ ਤੇ ਮੈਂ
ਮੈਂ ਦਾਲ ਧਰਤੀ ਏ ਤੇ ਚੌਲ ਬਣਾਤੇ ਆ, ਤੇ ਹੁਣ ਬਸ ਮੈਂ ਭਾਂਡੇ ਧੋ ਕੇ ਤੇ ਚਾਰ ਕੁ ਫੁਲਕੇ ਲਾ ਦੇਣੇ ਆ।
ਆਹੋ, ਥੋੜੇ ਲਾ ਲਈ, ਮੰਮੀ ਲਈ ਲਾ ਦੇ ਆਪੇ, ਬਾਕੀ ਚੌਲ ਚੌਲ ਖਾ ਲੈਣਗੇ।
ਚਲੋ ਠੀਕ ਹੈ ਫਿਰ।
ਮੈਂ ਤੇਰੇ ਨਾਲ ਕਰਾ ਦਾਂਗਾ, ਕੋਈ ਗੱਲ ਨਹੀਂ।
ਆਹੋ ਕੋਈ ਨਹੀਂ, ਮੈਨੂੰ ਆਪ ਹੀ ਕਰਨਾ ਪੈਣਾ ਵਾ, ਤੁਹਾਡੇ ਕਰਾਉਣ ਵਾਲਾ ਨਹੀਂ ਆ ਉਹ।
ਅੱਛਾ, ਚੱਲ ਠੀਕ ਆ, ਕਰ ਲੈ।
ਹੂੰ।
ਮੈਂ ਨਾ ਕੱਪੜੇ ਆ ਕਿਦਾਂ ਦੇ ਹੋ ਗਏ, ਮੈਂ ਨਹਾ ਲਾਂ।
ਜਾਓ ਜਾਓ, ਮੈਂ ਵੀ ਕੰਮ ਕਰਾਂ ਛੇਤੀ ਛੇਤੀ ਆਪਣਾ।